ਅੰਜੀਲ 15 ਅਧਿਆਇ ਉਹਦਾ 17 ਵਚਨ ਦੇ ਵਿੱਚ ਜੇ ਅਸੀਂ ਪੜ੍ਹਦੇ ਹਾਂ, ਲਿਖਿਆ, ਤਦ ਉਸ ਨੇ ਆਪਣੀ ਹੋਸ਼ ਵਿੱਚ ਆ ਕੇ ਕਿਹਾ, ਜੋ ਮੇਰੇ ਪਿਤਾ ਦੇ ਕਿੰਨੇ ਹੀ ਨੌਕਰ ਲਈ ਵੱਧ ਭੋਜਨ ਹੈ, ਪਰ ਮੈਂ ਇੱਥੇ ਭੁੱਖਾ ਮਰਦਾ ਵਾਂ। ਇਹ ਮੇਰਾ ਸ਼ਬਦ ਨਹੀਂਗਾ, ਸਿਰਫ ਉੱਪਰਲੇ ਪਾਸੇ ਜੋ ਲਿਖਿਆ, ਤਦ ਉਸਨੇ ਆਪਣੀ ਹੋਸ਼ ਵਿੱਚ ਆ ਕੇ ਕਿਹਾ। Praise Lord, hallelujah. ਲਿਖਿਆ ਤਦ ਉਹ ਆਪਣੀ ਹੋਸ਼ ਵਿੱਚ ਆ ਕੇ, ਹਿੰਦੀ ਦੇ ਵਿੱਚ ਲਿਖਿਆ ਗਿਆ ਵਾ, जब वह अपने आपे में आया तब कहने लगा। ਜਦੋਂ ਉਹ ਆਪਣੇ ਆਪ ਦੇ ਵਿੱਚ ਆਇਆ, Punjabi ਚ ਬਹੁਤ ਵਧੀਆ ਕਰਕੇ ਲਿਖਿਆ ਗਿਆ ਵਾ, ਜਦ ਉਹਨੂੰ ਹੋਸ਼ ਆਈ ਆ ਅਤੇ ਕਹਿਣ ਲੱਗਾ। ਪਵਿੱਤਰ ਬਾਈਬਲ ਆ, ਜਦੋਂ ਆਪਣੇ ਆਪ ਦੇ ਵਿੱਚ ਆਇਆ ਤੇ ਕਹਿਣ ਲੱਗਾ। Praise Lord, hallelujah. ਇੱਥੇ ਇੱਕ ਉਜਾੜੂ ਪੁੱਤਰ ਦੀ ਕਹਾਣੀ ਆ। ਯੀਸ਼ੂ ਮਸੀਹ ਦ੍ਰਿਸ਼ਟਾਂਤ ਦਿੰਦਾ ਵਾ, ਇਸਰਾਇਲ ਦੇ ਵਿੱਚ ਕੋਈ ਹੋਇਆ ਹੋਵੇਗਾ ਜਾਂਦਾ, ਤੇ ਉਸ ਕਹਾਣੀ ਨੂੰ ਪ੍ਰਭੂ ਯੀਸ਼ੂ ਮਸੀਹ ਇੱਕ ਦ੍ਰਿਸ਼ਟਾਂਤ ਦੇ ਰੂਪ ਦੇ ਵਿੱਚ ਕਰਕੇ ਇਸਰਾਇਲ ਨੂੰ ਸਿਖਾਲਦਾ ਵਾ। ਅਤੇ ਪਵਿੱਤਰ ਬਾਈਬਲ ਤੁਸੀਂ ਪੜ੍ਹ ਚੁੱਕੇ ਸੀ, ਇੱਥੇ ਸੱਚਾਈ ਨੂੰ ਜਾਣਦੇ ਆ, ਪਿੱਛੇ ਨਹੀਂ ਜਾਵਾਂਗਾ, ਅੱਗੇ ਨਹੀਂ ਵਧਾਂਗਾ। ਜੋ ਮੇਰਾ ਉਦੇਸ਼ ਹੈ ਜਾਂ ਜੋ ਮੈਨੂੰ ਪ੍ਰਭੂ ਨੇ ਸਿਖਾਇਆ ਉਹਦੇ ਵਿੱਚ ਹੀ ਰਹਾਂਗਾ। ਬਾਣੀ ਕਹਿੰਦੀ ਜਦੋਂ ਆਪਣੇ ਆਪ ਦੇ ਵਿੱਚ ਆਇਆ ਤੇ ਕਹਿਣ ਲੱਗਾ। ਹਾਲੇਲੂਇਆ। ਇਸ ਦੇ ਬਾਪ ਦੇ ਕੋਲੋਂ ਜਾ ਕੇ ਇਸਨੇ ਆਖਿਆ, ਪਿਤਾ ਜੀ ਮੇਰੇ ਹਿੱਸੇ ਦੀ ਮੈਨੂੰ ਜ਼ਮੀਨ ਦੇ ਦਿਓ। ਪਿਤਾ ਨੇ ਜ਼ਮੀਨ ਵੰਡ ਦਿੱਤੀ, ਮਾਲ ਡੰਗਰ ਵੰਡ ਦੇ ਦਿੱਤਾ, ਟੋਟਲੀ ਸਾਰਾ ਕੁਝ ਇਹਦਾ ਹਿੱਸਾ ਸੀ, ਪਿਤਾ ਨੇ ਦੇ ਦਿੱਤਾ। ਪਵਿੱਤਰ ਬਾਈਬਲ ਆ, ਇਹ ਲੈ ਕੇ ਦੂਰ ਦੇਸ਼ ਚਲਾ ਜਾਂਦਾ, ਸਾਰਾ ਕੁਝ ਉੱਜੜ ਜਾਂਦਾ, ਸਾਰਾ ਕੁਝ ਖਤਮ ਹੋ ਜਾਂਦਾ ਅਤੇ ਭੁੱਖਾ ਮਰਨ ਡੈ ਪੈਂਦਾ। ਪਵਿੱਤਰ ਬਾਈਬਲ ਕਹਿੰਦੀ ਹੈ ਸੂਰਾਂ ਦਾ ਖਾਣਾ ਖਾਣ ਡੈ ਪਿਆ ਸੀ, ਤੇ ਨੌਬਤ ਆ ਗਈ ਸੀ। ਜਿਹੜੇ ਖਾਣਾ ਸੂਰ ਖਾਂਦੇ ਆ ਉਹ ਖਾਣਾ ਇਹਨੂੰ ਖਾਣਾ ਪਿਆ। ਤਾਂ ਬਾਈਬਲ ਇਹ ਵੀ ਗੱਲ ਕਹਿੰਦੀ ਕਿ ਇਹਨੂੰ ਕੋਈ ਕੰਮ ਤੇ ਨਹੀਂ ਰੱਖਦਾ ਸੀਗਾ, ਕੋਈ ਕੰਮ ਨਹੀਂ ਦਿੰਦਾ ਸੀਗਾ। ਕੱਪੜੇ ਫਟ ਗਏ, ਵਾਲ ਵੱਧ ਗਏ, ਦਾੜ੍ਹੀ ਵੱਧ ਗਈ, ਨਹੁੰ ਵੱਧ ਗਏ, ਅਤੇ ਕਿਸੇ ਨੂੰ ਆਖਦਾ ਕਿ ਕਿਰਪਿਆ ਕਰਕੇ, ਕਿਰਪਿਆ ਕਰਕੇ ਮੈਨੂੰ ਕੰਮ ਦੇ ਦੇ। ਕਹਿੰਦਾ ਹੈ ਨਹੀਂ ਕੰਮ, ਕਮ ਸੇ ਕਮ ਸੂਰਾਂ ਨੂੰ ਚਰਾਉਣ ਦਾ ਦੇ ਦੇ। ਕਹਿੰਦਾ ਮੈਂ ਰੋਟੀ ਨਹੀਂ ਦੇਣੀ। ਇਹੋ ਕਹਿੰਦਾ ਹੋਵੇਗਾ ਨਾ।
ਕਲਾਮ ਕਹਿੰਦਾ ਵਾ ਕਿ ਉਹ ਕਹਿੰਦਾ ਕਿ ਮੈਨੂੰ ਸੂਰ ਚਰਾਉਣ ਤੇ ਰੱਖ ਲਾ। ਕਹਿੰਦਾ ਸੂਰ ਚਰਾ ਅਤੇ ਜੋ ਸੂਰ ਖਾਣਗੇ ਉਹ ਤੈਨੂੰ ਖਾਣਾ ਪਵੇਗਾ। ਅਤੇ ਕਲਾਮ ਕਹਿੰਦਾ ਉਹ ਖਾਧਾ। ਪਵਿੱਤਰ ਬਾਈਬਲ ਕਹਿੰਦੀ ਆ ਕਿ ਜਦੋਂ ਉਹਨੇ ਸਾਰਾ ਕੁਝ ਉਜਾੜ ਲਿਆ, ਸਾਰਾ ਕੁਝ ਖਤਮ ਹੋ ਗਿਆ ਵਾ, ਫਿਰ ਆਪੇ ਆਪ ਦੇ ਵਿੱਚ ਆਇਆ ਵਾ, ਫਿਰ ਆਪਣੇ ਆਪ ਦੇ ਵਿੱਚ ਆਇਆ ਵਾ ਕਿ ਮੈਂ ਆਪਣੇ ਬਾਪ ਦੇ ਘਰ ਲੌਟ ਜਾਵਾਂ, ਮੁੜ ਜਾਵਾਂ। ਕਿਉਂ ਜੀ ਮੇਰੇ ਬਾਪ ਦੇ ਘਰ ਦੇ ਜਿਹੜੇ ਨੌਕਰ ਜਿਹੜੇ ਆ ਉਹ ਵਧੀਆ ਖਾਣਾ ਖਾਂਦੇ ਆ, ਮੇਰਾ ਪਿਤਾ ਉਹਨਾਂ ਨੂੰ ਵਧੀਆ ਖਾਣਾ ਦਿੰਦਾ, ਵਧੀਆ ਪਹਿਨਾਉਂਦਾ, ਵਧੀਆ ਜਗ੍ਹਾ ਤੇ ਰੱਖਦਾ, ਤੇ ਮੈਂ ਭੁੱਖਾ ਮਰ ਰਿਹਾ ਵਾਂ। ਇਹ ਪੁੱਤਰ ਕਹਿੰਦਾ ਵਾ। ਪਵਿੱਤਰ ਬਾਈਬਲ ਕਹਿੰਦੀ ਆ ਕਿ ਉਹ ਆਪਣੇ ਆਪ ਦੇ ਵਿੱਚ ਆ ਗਿਆ। ਇਹ ਪੁੱਤਰ ਆਪਣੇ ਆਪ ਦੇ ਵਿੱਚ ਆ ਗਿਆ ਵਾ, ਵਾਪਸ ਆ ਗਿਆ ਵਾ। ਲੇਕਿਨ ਅੱਜ ਬਹੁਤ ਸਾਰੇ ਲੋਕ ਵਾ ਆਪਣੇ ਆਪ ਦੇ ਵਿੱਚ ਨਹੀਂ ਆਉਂਦੇ। ਬਹੁਤ ਸਾਰੇ ਲੋਕ ਉਜਾੜੂ ਪੁੱਤਰ ਦੀ ਤਰ੍ਹਾਂ ਬਾਪ ਦਾ ਘਰ ਛੱਡ ਗਏ ਆ, ਪਿਤਾ ਦਾ ਘਰ ਛੱਡ ਗਏ ਆ, ਅੱਬਾ ਨੂੰ ਭੁੱਲ ਗਏ ਆ, ਸ੍ਰਿਸ਼ਟੀਕਰਤਾ ਨੂੰ ਭੁੱਲ ਗਏ ਆ, ਦੁਨੀਆ 'ਚ ਗਵਾਚ ਗਏ ਨੇ। ਰੋਮੀਓ ਦੀ ਕਿਤਾਬ 'ਚ ਲਿਖਿਆ ਪਰਮੇਸ਼ਰ ਨੇ ਵੀ ਉਹਨਾਂ ਦੀ ਬੁੱਧੀ ਦੇ ਅਨੁਸਾਰ ਉਹਨਾਂ ਨੂੰ ਛੱਡ ਦਿੱਤਾ, ਕਿਉਂਕਿ ਉਹਨਾਂ ਨੇ ਪਰਮੇਸ਼ਰ ਨੂੰ ਨਾ ਚਾਹਿਆ, ਉਹਨਾਂ ਨੇ ਪਰਮੇਸ਼ਰ ਦੀ ਆਰਾਧਨਾ ਕਰਨੀ ਨਾ ਚਾਹੀ, ਪਰਮੇਸ਼ਰ ਨੂੰ ਨਾ ਪਸੰਦ ਕੀਤਾ ਉਹਨਾਂ ਨੇ, ਤੇ ਪ੍ਰਭੂ ਨੇ ਵੀ ਫਿਰ ਤਿਆਗ ਦਿੱਤਾ ਕਿ ਚਲੋ ਕਰ ਲਓ ਆਪਣੀਆਂ ਮਰਜ਼ੀਆਂ। ਤੋ ਬਾਈਬਲ ਕਹਿੰਦੀ ਇਹ ਪੁੱਤਰ ਇਸ ਜਗ੍ਹਾ ਤੇ ਬਾਪ ਦੇ ਕੋਲ ਆ ਗਿਆ। ਲੇਕਿਨ ਅੱਜ ਬਹੁਤ ਸਾਰੇ ਲੋਕ ਨੇ ਜੋ ਆਪੇ ਆਪ ਦੇ ਵਿੱਚ ਨਹੀਂ ਆਏ। ਕੁਛ ਮੇਰੇ ਵਰਗੇ ਆ ਜਾਂਦੇ ਨੇ, ਕੁਛ ਵਿਸ਼ਵਾਸੀ ਬਣ ਜਾਂਦੇ ਨੇ, ਕੁਝ ਪਾਸਟਰ ਬਣ ਜਾਂਦੇ ਨੇ, ਅਤੇ ਕੁਛ ਲੋਕ ਕਈ ਪ੍ਰਕਾਰ ਦੇ ਕੰਮ ਕਰਕੇ, ਯਤਨ ਕਰ ਕਰਕੇ, ਯਤਨ ਕਰ ਕਰਕੇ ਖੁਦਾਵੰਦ ਦੇ ਕਲਾਮ ਨੂੰ ਪੂਰਾ ਕਰਦੇ ਹੀ ਰਹਿੰਦੇ ਨੇ। ਜਦੋਂ ਇਨਸਾਨ ਆਪਣੇ ਆਪ ਦੇ ਵਿੱਚ ਆਉਂਦਾ ਵਾ, ਉਹਨੂੰ ਸੁੱਧ ਬੁੱਧ ਆਉਂਦੀ ਆ, ਸਹੀ ਮਾਰਗ ਤੇ ਹੋ ਲੈਂਦਾ ਵਾ। ਸਰਵ ਸ਼ਕਤੀਮਾਨ ਪ੍ਰਭੂ ਯੀਸ਼ੂ ਨੇ ਆਖਿਆ, ਜੋ ਕੋਈ ਸੱਚ ਦੀ ਆਵਾਜ਼ ਸੁਣਨਾ ਚਾਹੇਗਾ ਉਹ ਮੇਰੀ ਆਵਾਜ਼ ਨੂੰ ਸੁਣੇਗਾ। ਤੋ ਇਹ ਉਹ ਲੋਕ ਮੁੜ ਆਉਂਦੇ ਨੇ। ਅੱਜ ਬਹੁਤ ਸਾਰੇ ਲੋਕ ਮੁੜੇ ਨੇ, ਆਪਣੇ ਆਪ ਦੇ ਵਿੱਚ ਨਹੀਂ ਆਏ। ਚਰਚਾਂ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੋਕ ਨੇ, ਕੁਝ ਪਤਨੀਆਂ ਵਾ, ਕੁਝ ਪਤੀ ਆ, ਕੁਝ ਬੱਚੇ ਨੇ, ਉਹ ਆਪਣੇ ਆਪ ਦੇ ਵਿੱਚ ਨਹੀਂ ਆਏ। ਉਹ ਟਾਈਮ ਖਰਾਬ ਕਰਨ ਡੇ ਨੇ। ਉਹਨਾਂ ਕੋਲ ਵੇਲਾ ਵਾ ਘਰ ਬਣਾਉਣ ਦਾ, ਵੇਲਾ ਵਾ ਬੱਚਿਆਂ ਨੂੰ ਸੈੱਟ ਕਰਨ ਦਾ, ਵੇਲਾ ਵਾ ਵਿਆਹ ਕਰਵਾਉਣ ਦਾ, ਵੇਲਾ ਵਾ ਉਹਨਾਂ ਨੂੰ ਜ਼ਮੀਨ ਖਰੀਦਣ ਦਾ, ਵੇਲਾ ਵਾ ਪਤੀ ਪਤਨੀ ਨਾਲ ਬਹਿ ਕੇ ਸਾਂਝ ਰੱਖਣ ਦਾ ਵੇਲਾ ਵਾ ਭੈਣ ਭਰਾ ਮੇਰੇ ਰਿਸ਼ਤੇਦਾਰਾਂ ਨੂੰ ਮਿਲਣ ਦਾ, ਲੇਕਿਨ ਜਦੋਂ ਵੇਲਾ ਨਿਕਲ ਜਾਂਦਾ ਵਾ ਫਿਰ ਦੁਸ਼ਟ ਵੀ ਬੁੱਧ ਛੱਡ ਜਾਂਦਾ ਵਾ। ਜਿੱਦਾਂ ਕਹਿ ਨਹੀਂ ਦਿੰਦੇ ਆ ਕਿ ਜਿੰਨਾ ਟਾਈਮ ਤੱਕ ਮਾਂ ਪਿਓ ਹੁੰਦਾ ਤਾਂ ਮਾਂ ਪਿਓ ਦੀ ਕਦਰ ਨਹੀਂ ਹੁੰਦੀ, ਲੇਕਿਨ ਜਦੋਂ ਮਾਂ ਪਿਓ ਮਰ ਜਾਂਦਾ ਤਾਂ ਫਿਰ ਮਾਂ ਪਿਓ ਨੂੰ ਲੱਭਦੇ ਆ, ਫਿਰ ਮਾਂ ਪਿਓ ਦੀ ਵੈਲਿਊ ਪਤਾ ਲੱਗਦੀ ਕਿ ਯਾਰ ਮਾਂ ਪਿਓ ਦੀ ਕੀ ਹੁੰਦੇ ਆ। ਜਾਂ ਫਿਰ ਇਹ ਕਿਹਾ ਜਾਂਦਾ ਕਿ ਜਿਹਦੇ ਮਾਂ ਪਿਓ ਹੈਗੇ ਉਹਨੂੰ ਨਹੀਂ, ਜਿਹਦੇ ਮਾਂ ਪਿਓ ਨਹੀਂ ਹੈਗੇ ਅਨਾਥ ਆ, ਉਹਨੂੰ ਮਾਂ ਪਿਓ ਨਹੀਂ ਹੈਗੀ ਉਹਦਾ ਦਰਦ ਪੁੱਛੇ ਜਾਂ ਫਿਰ ਵਿਚਾਰ। ਸੇਮ ਬਹੁਤ ਸਾਰੇ ਲੋਕ ਨੇ ਇਹੋ ਜਿਹੇ ਜੋ ਟਾਈਮ ਖਰਾਬ ਕਰਨ ਡਏ ਨੇ, ਆਪਣੇ ਆਪ ਦੇ ਵਿੱਚ ਨਹੀਂ ਆਉਣ ਡਏ, ਆਪਣੀ ਬੁੱਧੀ ਨੂੰ, ਆਪਣੀ ਅਕਲ ਨੂੰ, ਆਪਣੀ ਸਮਝ ਨੂੰ ਜਗ੍ਹਾ ਤੇ ਨਹੀਂ ਲਿਆਉਣ ਡਏ ਜਿੱਥੇ ਵਰਤਣੀ ਚਾਹੀਦੀ ਆ। ਉਹ ਜਗ੍ਹਾ ਤੇ ਨਹੀਂ ਬੈਠਦੇ ਜਿੱਥੇ ਬੈਠਣਾ ਬਣਦਾ ਵਾ। ਉਹਨੂੰ ਮਿਲਣਾ ਪਸੰਦ ਨਹੀਂ ਕਰਦੇ ਹੈਗੇ ਜਿਹਨੂੰ ਮਿਲਣਾ ਚਾਹੀਦਾ ਵਾ। ਜਿੱਥੇ ਕਾਨੂੰਨ ਵਾ ਉਧਰ ਨੂੰ ਨਹੀਂ ਮੂੰਹ ਕਰਦੇ ਹੈਗੇ, ਉਹਨੂੰ ਨਹੀਂ ਪਸੰਦ ਕਰਦੇ ਹੈਗੇ ਜਿਹੜੇ ਕਾਨੂੰਨ ਦੇ ਵਿੱਚ ਵਾ, ਸਹੀ ਆ। ਲੇਕਿਨ ਜਦੋਂ ਆਪ ਹੀ ਆਪ ਦੇ ਵਿੱਚ ਆਉਂਦੇ ਨੇ ਵੀ ਅਗਲੇ ਬੰਦੇ ਦਾ ਦਿਲ ਪੱਥਰ ਹੋ ਜਾਂਦਾ ਵਾ। ਲੇਕਿਨ ਜਿੱਥੇ ਵੇਲਾ ਨਿਕਲ ਜਾਂਦਾ ਵਾ ਉੱਥੇ ਅਸੀਂ ਕੀ ਕਰਾਂਗੇ? ਜਦੋਂ ਟਾਈਮ ਨਿਕਲ ਜਾਂਦਾ ਵਾ, ਜਿੱਥੇ ਨਹੀਂ ਹੋ ਸਕਦਾ ਉੱਥੇ ਫਿਰ ਕੀ ਕਰਾਂਗੇ? ਅੱਜ ਕਮਾਉਣ ਦਾ ਟਾਈਮ, ਅੱਜ ਜੋੜਨ ਦਾ ਟਾਈਮ, ਅੱਜ ਬਣਾਉਣ ਦਾ ਟਾਈਮ, ਜਦੋਂ ਬਣਾਉਣ ਦਾ ਟਾਈਮ ਨਿਕਲ ਗਿਆ, ਜਦੋਂ ਮਾਫੀ ਮੰਗਣ ਦਾ ਟਾਈਮ ਨਿਕਲ ਗਿਆ। ਇੱਕ ਦੋ ਭਰਾਵਾਂ ਦੀ ਗੱਲ ਸੁਣ ਰਿਹਾ ਸੋਸ਼ਲ ਮੀਡੀਆ ਤੇ। ਇੱਕ ਭਰਾ ਫੌਜੀ ਸੀਗਾ, ਦੂਸਰਾ ਭਰਾ ਕੋਈ ਨੌਕਰੀ ਕਰਦਾ ਸੀ। ਦੋ ਭਰਾ, ਫੌਜੀ ਜਿਹੜਾ ਸੀ ਉਹ ਵੀ ਮੈਰਿਡ ਸੀਗਾ, ਵਿਆਹਿਆ ਸੀ। ਇਹ ਜਿਹੜਾ ਦੂਸਰਾ ਘਰ ਸੀ ਇਹ ਵੀ ਮੈਰਿਡ ਸੀ, ਵਿਆਹਿਆ ਸੀਗਾ। ਬੜਾ ਪਿਆਰ ਸੀ ਦੋਵਾਂ ਭਰਾਵਾਂ ਦਾ। ਕੁਛ ਔਰਤਾਂ ਦੇ ਕਰਕੇ 19 21 ਹੋ ਗਈ, ਭਰਾਵਾਂ 'ਚ ਵੀ ਫਿੱਕ ਪੈ ਗਈ। ਅਤੇ ਕਾਫੀ ਟਾਈਮ ਤੱਕ, ਹਫ਼ਤਾ, ਮਹੀਨਾ, 2 ਮਹੀਨੇ, 6 ਮਹੀਨੇ ਦਾ ਫਿੱਕ ਪਈ ਰਹੀ। ਬੁਲਾਇਆ ਨਹੀਂ, ਕਾਲ ਨਹੀਂ ਕੀਤੀ, ਹਾਲ ਚਾਲ ਨਹੀਂ ਪੁੱਛਿਆ, ਰਾਜੀ ਰਾਜੀ ਬਾਜੀ ਨਹੀਂ ਪੁੱਛਿਆ। ਦੋਵਾਂ ਦੇ ਦਿਲ 'ਚ ਗੁੱਸਾ ਸੀਗਾ, ਦੋਵਾਂ ਦੇ ਮਨ ਦੇ ਵਿੱਚ ਗੁੱਸਾ। ਉਹ ਵੀ ਨਹੀਂ ਫੋਨ ਕਰਦਾ ਰਿਹਾ ਇਹਨੂੰ, ਇਹਨੇ ਵੀ ਹਾਲ ਚਾਲ ਨਹੀਂ ਪੁੱਛਣਾ ਕਦੇ ਵੀ ਨਹੀਂ। ਅਤੇ ਲੇਕਿਨ ਇੱਕ ਦਿਨ ਮਨ ਦੇ ਵਿੱਚ ਦੋਵਾਂ ਦੇ ਆਵੇ, ਭਰਾ ਜੀ ਆ ਗਿਆ, 6 ਮਹੀਨੇ ਹੋ ਗਏ ਆ, 8 ਮਹੀਨੇ ਹੋ ਗਏ, 10 ਮਹੀਨੇ ਗੱਲ ਨਹੀਂ ਕੀਤੀ। ਮਨ ਦੇ ਵਿੱਚ ਕਦੇ ਨਾ ਕਦੇ ਹੁੰਦਾ ਕਿ ਯਾਰ ਮੇਰਾ ਆਪਣਾ ਖੂਨ ਵਾ, ਮੇਰਾ ਆਪਣਾ, ਮਨ ਦੇ ਵਿੱਚ ਆਉਂਦਾ ਹੀ ਆ ਨਾ ਕਦੇ ਕਦੇ। ਜਦੋਂ ਮਨ ਦੋਵਾਂ ਚ ਆਵੇ, ਲੇਕਿਨ ਅਣਖ ਨਹੀਂ ਹਾਰਦੀ ਸੀ। ਉਹ ਕਵੇ ਮੈਂ ਵੱਡਾ ਵਾਂ, ਮੈਂ ਛੋਟਾ ਵਾਂ, ਉਹ ਫਲਾਨਾ ਫਲਾਨਾ ਫਲਾਨਾ। ਤੋ ਐਦਾਂ ਕਰਕੇ ਹੋ ਗਿਆ, ਮੈਨੂੰ ਯਾਦ ਨਹੀਂ ਹੈਗਾ ਕਿ ਕਿੱਦਾਂ ਕਰਕੇ ਇਹਦੇ ਨਾਲ ਹੋਇਆ ਫੌਜੀ ਦੇ ਨਾਲ, ਪਰੰਤੂ ਇਹ ਆ ਕਿ ਫੌਜੀ ਸ਼ਹੀਦ ਹੋ ਗਿਆ, ਫੌਜੀ ਦੀ ਮੌਤ ਹੋ ਗਈ। ਅਤੇ ਘਰ ਦੇ ਵਿੱਚ ਫੋਨ ਕੀਤਾ ਤੇ ਕਹਿੰਦਾ ਮੇਰੇ ਪਰਮਾਤਮਾ ਦੇ ਵੱਲੋਂ, ਈਸ਼ਵਰ ਦੇ ਵੱਲੋਂ, ਕਹਿੰਦਾ ਰਾਤ ਮੇਰੇ ਮਨ ਦੇ ਵਿੱਚ ਆਉਣ ਡਈ ਸੀਗੀ ਕਿ ਮੈਂ ਆਪਣੇ ਭਰਾ ਨੂੰ ਫੋਨ ਕਰਾਂ। ਫੌਜੀ ਸਵੇਰੇ ਗਵਾਹੀ ਦੇ ਰਿਹਾ, ਫੌਜੀ ਦਾ ਭਰਾ ਗਵਾਹੀ ਦੇ ਰਿਹਾ ਕਿ ਮੈਂ ਆਪਣੇ ਭਰਾ ਨੂੰ ਰਾਤ ਮੇਰੇ ਵਿਚਾਰ ਆਉਣ, ਭਰਾ ਨੂੰ ਫੋਨ ਕਰਾਂ। ਮੈਂ ਉਹਨੂੰ ਚਲੋ ਉਧਰੋਂ ਕਹਿੰਦਾ ਭਰਾ ਚੱਲ ਕੋਈ ਗੱਲ ਨੀ, ਦਫਾ ਕਰ, ਸਾਡੇ ਗੁੱਸੇ ਗਿਲੇ ਛੱਡ ਦੇ, ਚਲੋ ਆਪਾਂ ਪਰਿਵਾਰ 'ਚ ਰਹਿੰਦੇ, ਮਾਫ ਕਰ ਦੇ, ਦਫਾ ਕਰ, ਮੈਂ ਝੁਕ ਜਾਂਦਾ ਵਾਂ। ਮੇਰੇ ਰਾਤ ਕਹਿੰਦਾ ਮਨ 'ਚ ਵਿਚਾਰ ਆਉਣ ਡੇ, ਲੇਕਿਨ ਦਿਨ ਚੜ੍ਹਦਿਆਂ ਹੀ ਉੱਧਰੋਂ ਕਾਲ ਆ ਗਈ ਕਿ ਤੁਹਾਡੇ ਭਰਾ ਦੀ ਡੈਥ ਹੋ ਗਈ, ਸ਼ਹੀਦ ਹੋ ਗਿਆ ਇਸ ਕੰਮ ਕਰਦਿਆਂ ਕਰਦਿਆਂ।
ਕਹਿੰਦਾ ਮੈਂ ਉਸ ਟਾਈਮ ਤੇ ਫੁੱਟ ਫੁੱਟ ਕੇ ਰੋਇਆ ਅਤੇ ਕਹਿੰਦਾ ਤੋਂ ਬਾਅਦ ਦੇ ਵਿੱਚ ਮੈਂ ਚਾਹਿਆ ਕਿ ਆਪਣੇ ਭਰਾ ਨਾਲ ਗੱਲ ਕਰਾਂ, ਉਹਦੇ ਕੋਲੋਂ ਮਾਫੀ ਮੰਗਾਂ ਜਾਂ ਉਹ ਮੇਰੇ ਕੋਲ ਮਾਫੀ ਮੰਗੇ, ਲੇਕਿਨ ਨਹੀਂ, ਉਹ ਵੇਲਾ ਨਿਕਲ ਚੁੱਕਿਆ ਸੀਗਾ। ਅੱਜ ਬਹੁਤ ਸਾਰੇ ਲੋਕਾਂ ਦੇ ਕੋਲੋਂ ਵੇਲਾ ਵਾ, ਟਾਈਮ, ਉਹ ਟਾਈਮ ਖਰਾਬ ਕਰਨ ਡੇ ਨੇ। ਉਹ ਝੁਕਣਾ ਨਹੀਂ ਚਾਹੁੰਦੇ, ਉਹ ਵਧਣਾ ਨਹੀਂ ਚਾਹੁੰਦੇ, ਉਹ ਪ੍ਰਾਰਥਨਾ ਨਹੀਂ ਵਧਾਉਂਦੇ, ਆਰਾਧਨਾ ਨਹੀਂ ਵਧਾਉਂਦੇ, ਗਿਆਨ ਨਹੀਂ ਵਧਾਉਂਦੇ। ਕਹਿ ਦਿੰਦੇ ਚੱਲ ਕੋਈ ਗੱਲ ਨਹੀਂ, ਸਾਰੀ ਉਮਰ ਪਈ ਆ ਜੇ, ਕੋਈ ਗੱਲ ਨਹੀਂ, ਸਿੱਧ ਹੋ ਜਾਵਾਂਗੇ, ਸੰਪੂਰਨ ਹੋ ਜਾਵਾਂਗੇ, ਪਾਕ ਸਾਫ਼ ਹੋ ਜਾਏ, ਕੋਈ ਗੱਲ ਨਹੀਂ, ਸਾਰੀ ਉਮਰ ਪਈ ਹੈ ਜੇ, ਕੋਈ ਗੱਲ ਨਹੀਂ, ਅਗਲੇ ਹਫਤੇ ਤੋਂ ਦੁਆ ਕਰਨੀ ਸ਼ੁਰੂ ਕਰ ਦਾਂਗੇ, ਦੰਦ ਛੁਆਂ ਦੇਣਾ ਸ਼ੁਰੂ ਕਰ ਦਾਂਗੇ, ਜ਼ੁਬਾਨ ਨੂੰ ਕੰਟਰੋਲ ਕਰ ਲਾਂਗੇ, ਅਗਲੇ ਮਹੀਨੇ ਤੋਂ ਸ਼ੁਰੂ ਕਰ ਲਾਂਗੇ, ਸਿੱਧ ਹੋ ਜਾਵਾਂਗੇ। ਬਾਈਬਲ ਕਹਿੰਦੀ ਉਹ ਆਪਣੇ ਆਪ ਦੇ ਵਿੱਚ ਆ ਗਿਆ ਅਤੇ ਉਹਦੀ ਬਾਂਹ ਫੜਨ ਵਾਲਾ ਮਗਰ ਹੈਗਾ ਸੀ ਕੋਈ, ਤੇ ਬਾਂਹ ਫੜ ਲਈ ਉਹਦੀ। ਲੇਕਿਨ ਜਦੋਂ ਸਾਡਾ ਵੇਲਾ ਆਵੇਗਾ ਤਾਂ ਹੋ ਸਕਦਾ ਵਾ, ਜ਼ਰੂਰੀ ਨਹੀਂ ਕਿ ਹੋਵੇ, ਹੋ ਸਕਦਾ ਕਿ ਨਾ ਹੋਵੇ, ਉਹ ਟਾਈਮ ਨਿਕਲ ਗਿਆ ਹੋਵੇ ਕਮਾਈ ਕਰਨ ਦਾ, ਟਾਈਮ ਨਿਕਲ ਗਿਆ ਹੋਵੇ ਪੈਰ ਸੰਭਲਣ ਦਾ, ਟਾਈਮ ਨਿਕਲ ਗਿਆ ਹੋਵੇ ਮਾਫੀ ਮੰਗਣ ਦਾ, ਟਾਈਮ ਨਿਕਲ ਗਿਆ ਹੋਵੇ ਸਾਨੂੰ ਆਪਣਾ ਸੁਧਾਰ ਕਰਨ ਦਾ, ਟਾਈਮ ਨਿਕਲ ਗਿਆ ਹੋਵੇ ਝੁਕਣ ਦਾ, ਟਾਈਮ ਨਿਕਲ ਗਿਆ ਹੋਵੇ ਅਸੀਂ ਆਪਣੇ ਨੂੰ ਪਾਕ ਪਵਿੱਤਰ ਕਰਨ ਦਾ, ਟਾਈਮ ਨਿਕਲ ਗਿਆ ਹੋਵੇ ਕਿ ਪ੍ਰਭੂ ਦੇ ਕੋਲੋਂ ਜਾਂ ਮਨੁੱਖ ਦੇ ਕੋਲੋਂ ਜਾ ਕੇ ਕਹੀਏ ਕਿ। ਇਸ ਲਈ ਪਿਆਰਿਓ, ਅੱਜ ਸਮਾਂ ਵਾ, ਅੱਜ ਵੇਲਾ ਵਾ। ਖੁਦਾ ਦਾ ਕਲਾਮ ਕਹਿੰਦਾ ਵਾ ਉਹ ਆਪਣੇ ਆਪ ਦੇ ਵਿੱਚ ਆਇਆ ਅਤੇ ਆਖਦਾ ਵਾ ਕਿ ਮੇਰਾ ਬਾਪ ਦਾ ਘਰ ਤਾਂ ਬਹੁਤ ਵਧੀਆ ਵਾ, ਚਲੋ ਵਾਪਸ ਚੱਲਦਾ ਵਾ। ਅਸੀਂ ਕਿੱਧਰ ਨੂੰ ਮੂੰਹ ਕਰਦੇ ਹਾਂ? ਕਈ ਲੋਕ ਅੱਜ 10 ਸਾਲ, 12 ਸਾਲ, 15 ਸਾਲ, 20 ਸਾਲ, ਕਿੰਨੇ ਸਾਲ ਦੇ ਸਾਲ ਗਵਾਈ ਜਾਂਦੇ ਨੇ। ਮੈਂ ਆਪਣੀ ਸੇਵਕਾਈ ਦੀ ਗੱਲ ਕਰਾਂ, ਮੈਨੂੰ 12 ਸਾਲ ਹੋ ਗਏ ਨੇ ਇਸੇ ਇਲਾਕੇ ਦੇ ਵਿੱਚ, ਅਜੇ ਵੀ ਉਦਾਂ ਦੀ ਜ਼ਿੰਦਗੀ ਆ, ਉਦਾਂ ਦਾ ਵਿਸ਼ਵਾਸ ਆ, ਉਦਾਂ ਦੇ ਕਾਰੋਬਾਰ ਆ, ਉਦਾਂ ਦੇ ਘਰ ਵਾ, ਉਦਾਂ ਦੀ ਬਰਕਤ ਵਾ, ਉਦਾਂ ਦੀ ਆਤਮਿਕ ਜ਼ਿੰਦਗੀ ਆ, ਉਦਾਂ ਦੀ ਤਰੱਕੀ ਆ, ਉਦਾਂ ਦਾ ਗਿਆਨ ਵਾ ਤੇ ਉਦਾਂ ਦਾ ਪਰਮੇਸ਼ਰ ਨਾਲ ਰਿਸ਼ਤਾ ਵਾ, ਉਦਾਂ ਦਾ ਹੀ। 12 ਸਾਲ ਹੋ ਗਏ ਨੇ, ਅੱਜ ਵੀ ਮੂਰਖਪਨ 12 ਸਾਲ ਲੰਘਾਏ ਨੇ ਅਤੇ ਅਜੇ ਹੋਰ ਪਤਾ ਨਹੀਂ ਕਿੰਨਾ ਟਾਈਮ ਤੱਕ ਇਸ ਸਿਸਟਮ ਨੂੰ ਚਲਾਉਣਾ ਉਹਨਾਂ ਨੇ। ਅਜੇ ਵੀ ਉਸ ਹਾਰੀ ਹੋਈ ਜ਼ਿੰਦਗੀ, ਨਸ਼ਟ ਹੋਈ ਜ਼ਿੰਦਗੀ, ਬਰਬਾਦ ਹੋਈ ਜ਼ਿੰਦਗੀ, ਥੱਲੇ ਨੂੰ ਜਾਣ ਵਾਲੀ ਜ਼ਿੰਦਗੀ, ਟੁੱਟੀ ਹੋਈ ਜ਼ਿੰਦਗੀ ਲੈ ਕੇ ਤੁਰੇ ਨੇ ਅਤੇ ਨਜ਼ਰ ਨਹੀਂ ਆ ਰਿਹਾ, ਨਜ਼ਰ ਨਹੀਂ ਆਉਣ ਦੀ ਬਰਬਾਦੀ, ਉਜੜੀ ਹੋਈ ਜ਼ਿੰਦਗੀ ਨਜ਼ਰ ਨਹੀਂ ਆਉਂਦਾ, ਆਪਣੇ ਘਰ ਦੀ ਕੰਡੀਸ਼ਨ ਨਜ਼ਰ ਨਹੀਂ ਆਉਂਦਾ, ਉਜੜਿਆ ਅਕਾਊਂਟ, ਉਜੜੇ ਹੋਇਆ ਕਮਰਾ, ਉਜੜੇ ਹੋਏ ਬੱਚੇ, ਉਜੜੇ ਹੋਏ ਗਿਆਨ, ਉਜੜਿਆ ਹੋਇਆ ਕਾਰੋਬਾਰ, ਹੱਥਾਂ ਦੀ ਕਮਾਈ ਉਜੜੀ ਹੋਈ ਨਜ਼ਰ ਨਹੀਂ ਆ ਰਹੀ।
ਲੇਕਿਨ ਜਦੋਂ ਆਪਣੇ ਆਪ ਦੇ ਵਿੱਚ ਆਉਂਦੇ ਨੇ, ਉਸ ਟਾਈਮ ਤੇ ਸਰੀਰ ਨੂੰ ਕੋਈ ਪ੍ਰੋਬਲਮ ਹੁੰਦੀ ਆ। ਆਪਣੇ ਆਪ ਜਦੋਂ ਇਨਸਾਨ ਆਉਂਦਾ ਵਾ, ਉਦੋਂ ਵੇਲਾ ਹੱਥੋਂ ਨਿਕਲਿਆ ਹੁੰਦਾ ਵਾ। ਪਿਆਰਿਓ, ਅਸੀਂ ਗਲਤ ਮਲਤ ਕੰਮ ਕਰਕੇ ਨਹੀਂ ਸਫਲਤਾ ਪਾ ਸਕਦੇ, ਲੇਕਿਨ ਸਾਡੇ ਕੋਲ ਇੱਕ ਤਾਕਤ ਐਸੀ ਆ, ਸਾਡੇ ਵੱਲ ਇੱਕ ਤਾਕਤ ਐਡੀ ਬਲਵੰਤ ਤਾਕਤ ਸਾਡੇ ਵੱਲ ਆ, ਜੋ ਕਹਿੰਦਾ ਵਾ ਕਿ ਮੇਰੇ ਨਾਮ ਦੇ ਚੋਂ ਮੰਗੇ, ਉਦਾਂ ਹੀ ਮੈਂ ਕਰ ਦਿਆਂਗਾ। ਬਸ ਉਹਦੇ ਨਾਲ ਚੱਲਣ ਦੀ ਦਿੱਕਤ ਆ ਸਾਨੂੰ। ਪੰਗਾ ਵਿੱਚ ਇਹੋ ਹੀ ਆ ਕਿ ਉਹਨੂੰ ਸਮਝਣ ਦੇ ਵਿੱਚ ਦੇਰੀ ਆ, ਉਹਨੂੰ ਪ੍ਰਾਪਤ ਕਰਨ ਦੇ ਵਿੱਚ, ਪਾਉਣ ਦੇ ਵਿੱਚ ਦੇਰੀ ਆ, ਉਹਨੂੰ ਪਤਾ ਲੱਗਣ ਡਿਆ। ਬਸ ਇਸ ਅਸੀਂ ਬੇਵਕੂਫ ਸਮਝ ਕੇ ਚੱਲੀ ਜਾਣ ਡੇ ਕਿ ਪਾ ਲਿਆ, ਜਦਪੀ ਕੁਝ ਵੀ ਨਹੀਂ ਪਾਇਆ। ਆਪਣੇ ਆਪ ਜਦੋਂ ਅਸੀਂ ਆਉਂਦੇ ਹਾਂ, ਫਿਰ ਵੇਲਾ ਹੱਥੋਂ ਨਿਕਲ ਜਾਂਦਾ। ਅੱਜ ਵੇਲਾ ਵਾ, ਜੋੜ ਲਵੋ, ਬਣਾ ਲਵੋ, ਰੱਖ ਲਵੋ, ਤਰੱਕੀ ਪਾ ਲਵੋ। ਅੱਜ ਵੇਲਾ ਵਾ, ਕਰ ਲਵੋ ਕੁਛ ਨਾ ਕੁਛ। ਅੱਜ ਵੇਲਾ ਵਾ। Praise Lord, hallelujah. ਫੌਜੀ ਬੰਦੇ ਦੇ ਕੋਲੋਂ ਕਿੰਨਾ ਟਾਈਮ ਹੁੰਦਾ ਵਾ? ਫੌਜੀ ਇਨਸਾਨ ਦੇ ਕੋਲੋਂ ਕਿੰਨਾ ਟਾਈਮ ਹੁੰਦਾ? ਕਿੰਨਾ ਟਾਈਮ ਦੀ ਨੌਕਰੀ ਹੁੰਦੀ ਫੌਜੀ ਦੀ? ਹਾਂਜੀ ਹਾਂਜੀ ਹਾਂਜੀ, 17 ਸਾਲ ਆ, ਹਨਾ? ਉਹਦੇ ਕੋਲੋਂ 17 ਸਾਲ ਆ, ਕਰੈਕਟ ਵਾ? ਖਾ ਲਵੇ, ਪੀ ਲਵੇ, ਉਜਾੜ ਦੇਵੇ, ਬਣਾ ਲਵੇ। ਤੁਹਾਡੇ 12 ਸਾਲ ਨਿਕਲ ਗਏ ਆ। ਦੁਨਿਆਵੀ ਤੌਰ ਤੇ ਇੱਕ ਸਰਕਾਰੀ ਜੋਬ ਦੇ ਤਰੀਕੇ ਨਾਲ ਕਿਹਾ ਜਾਵੇ, 17 ਸਾਲ ਦੇ ਹਿਸਾਬ ਨਾਲ ਤੁਹਾਡੇ 12 ਸਾਲ ਨਿਕਲ ਗਏ ਆ। ਬਾਕੀ ਹਿਸਾਬ ਲਾ ਲਓ ਕਿੰਨੇ ਸਾਲ ਰਹਿ ਗਏ ਆ। ਇਸ ਲਈ ਹਿਸਾਬ ਲਾਵੇ ਆਪਣਾ, ਕਿੰਨਾ ਵੇਲਾ ਗਵਾਉਣ ਡਏ ਆ। ਅਰੇ ਅਸੀਂ ਤਾਂ ਪਾਕ ਪਵਿੱਤਰ ਸਾਫ਼ ਜ਼ਿੰਦਗੀ ਚ ਹੋ ਕੇ ਬਰਕਤ ਵਾਲੇ ਉਸ ਮੁਕਤੀ ਦਾਤਾ ਖੁਦਾਵੰਦ ਦੇ ਕੋਲੋਂ ਮੰਗਦੇ ਆ, ਜਿਹਨੇ ਤੁਹਾਨੂੰ ਅਤੇ ਮੈਨੂੰ ਸਾਜਿਆ ਵਾ, ਜਿਹਨੇ ਤੁਹਾਨੂੰ ਅਤੇ ਮੈਨੂੰ ਬਣਾਇਆ ਵਾ। ਇਸ ਲਈ ਪਿਆਰਿਓ, ਆਪਣੇ ਆਪ ਦੇ ਵਿੱਚ ਆ ਜਾਓ ਤੇ ਮੁੜ ਆਵੋ। ਸਮਾਂ ਨਾ ਖਰਾਬ ਕਰੋ, ਕਾਰੋਬਾਰ ਨਾ ਖਰਾਬ ਕਰੋ, ਟਾਈਮ ਨਾ ਲੰਘਾਵੋ। Praise Lord, hallelujah. ਅੱਜ ਵੇਲਾ ਵਾ, ਜੋ ਹੈਗਾ ਵਾ ਨਾ ਉਹਨੂੰ ਫੜੀ ਰੱਖੇ, ਵਧਾਵੇ ਉਹਨੂੰ। ਘਰ ਕੱਲ ਵਿਹਲੇ ਬਹਿ ਗਏ, ਗੋਡੇ ਗਿੱਟੇ ਜਵਾਬ ਦੇ ਗਏ ਆ, ਸਿਰ ਜਵਾਬ ਦੇ ਗਿਆ, ਦਿਮਾਗ ਜਵਾਬ ਦੇ, ਅੱਖਾਂ ਜਵਾਬ ਦੇ ਗਈਆਂ ਵਾ। ਫਿਰ ਅਕਲ ਆਈ, ਫਿਰ ਅਕਲ ਤੋਂ ਪਰਦਾ ਹਟਿਆ, ਫਿਰ ਕੀ ਫਾਇਦਾ? ਅੱਜ ਸਾਰਾ ਕੁਝ ਹੈਗਾ ਵਾ, ਦੌੜ ਭੱਜ ਕਰਨ ਵਾਸਤੇ ਵੇਲਾ ਸਾਂਭੇ। ਦੇਖੇ, ਮੈਂ ਸਰੀਰਕ ਤੌਰ ਤੇ ਵੀ ਤੇ ਆਤਮਿਕ ਤੌਰ ਤੇ ਵੀ ਕਹਿਣ ਡਿਆ ਵਾਂ, ਰੂਹਾਨੀ ਤੌਰ ਤੇ ਵੀ ਪਰਮੇਸ਼ਰ ਦੇ ਵਿੱਚ ਇਦਾਂ ਹੀ ਕਰੇ, ਪਰਮੇਸ਼ਰ ਪਿਤਾ ਨੂੰ ਪ੍ਰਾਪਤ ਕਰੇ। ਫਾਸਟਿੰਗ ਕਰ ਸਕਦੇ ਆ, ਬਾਈਬਲ ਪੜ੍ਹ ਸਕਦੇ ਆ, ਤੁਸੀਂ ਯੁੱਧ ਕਰ ਸਕਦੇ, ਜਿੰਨੀ ਮਰਜ਼ੀ ਤੁਹਾਡੀ ਯੁੱਧ ਹੋ ਜਾਵੇ, ਜਿੰਨਾ ਮਰਜ਼ੀ ਤੁਸੀਂ 40 ਦਿਨ ਦਾ ਉਪਵਾਸ ਪ੍ਰਾਰਥਨਾ ਕਰ ਸਕਦੇ, ਜੰਗ ਵਾ। ਲੇਕਿਨ ਜਦੋਂ 40 ਸਾਲ ਦੀ ਉਮਰ 'ਚ ਜਾਂ ਪਲੱਸ ਉਮਰ ਹੋ ਜਾਵੇ ਤਾਂ ਫਿਰ ਬੰਦੇ ਕੋਲੋਂ ਭੁੱਖ ਰੱਖਣੀ ਔਖੀ ਹੋ ਜਾਂਦੀ ਆ। ਤੁਹਾਡੇ ਕੋਲ ਵੇਲਾ ਵਾ, ਤੁਹਾਡੇ ਕੋਲ ਸਮਾਂ ਵਾ। ਮੈਂ ਐਸੇ ਲੋਕ ਦੇਖੇ ਜੋ 40 ਪਲੱਸ ਵਾ, ਫਿਰ ਵੀ ਰੋਜ਼ਾ ਪ੍ਰਾਰਥਨਾ ਕਰਦੇ ਨੇ, ਬਾਈਬਲ ਪੜ੍ਹਦੇ ਨੇ, ਪਰਮੇਸ਼ਰ ਦੇ ਨਾਲ ਜੁੜੇ ਨੇ, ਰੱਬ ਦੇ ਘਰ ਜਾਂਦੇ ਨੇ। ਉਹ ਹਰ ਵੇਲੇ ਰੱਬ ਦੇ ਘਰ ਜਾਂਦੇ ਨੇ, ਹਰ ਸਮੇਂ ਖੁਦਾਵੰਦ ਦੇ ਘਰ ਜਾਂਦੇ ਨੇ। ਕਾਰਨ ਕਿਉਂਕਿ ਪਰਮੇਸ਼ਰ ਨੂੰ ਉਹਨਾਂ ਨੇ ਪ੍ਰਾਪਤ ਕੀਤਾ ਅਤੇ ਉਹਨਾਂ ਦੀ ਬੁੱਧੀ ਅਕਲ ਤੋਂ ਪਰਦਾ ਹਟਿਆ ਵਾ ਅਤੇ ਇਹ ਗੱਲ ਸਿਆਣ ਹੋ ਗਈ ਆ, ਇਸ ਗੱਲ ਦੀ ਸਮਝ ਲੱਗ ਗਈ ਆ, ਉਹ ਆਪਣੇ ਆਪ ਦੇ ਵਿੱਚ ਆ ਗਏ ਨੇ, ਸੁਰਤ ਸੰਭਾਲ ਲਈ ਆ। ਬਹੁਤੇ ਲੋਕਾਂ ਨੇ ਸੁਰਤ ਨਹੀਂ ਗੀ। ਇਧਰ ਸ਼ੁੱਕਰਵਾਰ ਦੀ ਮੀਟਿੰਗ ਨਹੀਂ, ਸ਼ਨੀਵਾਰ ਦੀ ਮੀਟਿੰਗ ਨਹੀਂ, ਸੰਡੇ ਹੀ ਬਸ, ਅਬ ਮਰਜ਼ੀ ਆ। ਇਸ ਲਈ ਕੋਈ ਸ਼ਾਮ ਦੀ ਪ੍ਰਾਰਥਨਾ ਨਹੀਂ, ਕੋਈ ਦਾਨ ਦਸ਼ਵਾਂਸ਼ ਨਹੀਂ, ਘਰ ਦੀ ਮੀਟਿੰਗ ਨਹੀਂ ਗੀ, ਕੁਛ ਵੀ ਨਹੀਂ। ਲੇਕਿਨ ਚਰਚ ਵਾਲੇ ਆ। ਲੇਕਿਨ ਜਦੋਂ ਆਪਣੇ ਆਪ ਦੇ ਵਿੱਚ ਆ ਗਏ ਨਾ, ਤਾਂ ਬੱਚਿਆਂ 'ਚ ਨਜ਼ਰ ਆਵੇਗਾ ਜੋ ਉਜੜੇ ਹੋਏ ਬੱਚੇ ਦੇਖਣਗੇ। ਕਈ ਲੋਕਾਂ ਨੂੰ ਬੱਚੇ ਉਜੜੇ ਹੋਏ ਨਜ਼ਰ ਨਹੀਂ ਆਉਂਦੇ, ਘਰ ਉਜੜਾ ਨਜ਼ਰ ਨਹੀਂ ਆਉਂਦਾ, ਪਰਿਵਾਰ ਉਜੜਾ ਨਜ਼ਰ ਨਹੀਂ ਆਉਂਦਾ। ਮਤਲਬ ਉਸ ਪਿਓ ਦੀ ਜਾਂ ਮਾਂ ਦੀ ਗੱਲ ਕਰਦਾ ਮੈਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਚਰਚ ਜਾ ਜਾ ਛੱਡਿਆ, ਬੱਚੇ ਪੈਦਾ ਕਰ ਲਏ ਆ, ਉਹ ਸਿਆਣੇ ਵੀ ਹੋ ਗਏ ਆ, ਕੰਮ ਵੀ ਕਰਨ ਲੱਗ ਪਏ ਆ, ਕੋਈ ਸਫਲਤਾ ਨਹੀਂ ਆਪ ਪਾਈ ਨੇਗੀ, ਆਪ ਤਰੱਕੀ ਨਹੀਂ ਪਾਈ, ਉਹੋ ਜਿਹੀ ਜ਼ਿੰਦਗੀ, ਉਹੀ ਘਰ, ਉਹੀ ਖਾਣ ਪੀਣ, ਉੱਦਾਂ ਦਾ ਗਿਆਨ, ਉੱਦਾਂ ਦਾ ਸਾਰਾ ਕੁਝ, ਬੱਚੇ ਵੀ ਗਾਂਹ ਉਹੀ ਹਾਰੀ ਹੋਈ ਜ਼ਿੰਦਗੀ ਆ। ਪਤਾ ਨਹੀਂ ਕਿੰਨੇ ਟਾਈਮ ਤੋਂ ਸੰਗਤ ਕਰਦੇ ਹੋਣਗੇ। ਮੈਂ ਦੇਖਿਆ ਤੇ ਕਈ ਲੋਕ ਅਜੇ ਵੀ ਅਕਲ ਨਹੀਂ ਆਈ ਹੈਗੀ, ਬਸ ਇਨਾਇਤ ਦੇ ਵਿਸ਼ਵਾਸੀ ਆ, ਅਜੇ ਵੀ ਪਰਮੇਸ਼ਰ ਦੀ ਦਿੱਤੀ ਹੋਈ ਸਮਝ ਉਹਨਾਂ ਅੰਦਰ ਨਹੀਂ ਹੈਗੀ, ਅਜੇ ਵੀ ਮੂਰਖਤਾਈ ਦੇ ਨਾਲ ਬੇਵਕੂਫਾਂ ਵਾਂਗੂ ਚੱਲਦੇ ਨੇ ਅਤੇ ਕਹਿੰਦੇ ਨੇ ਵਿਸ਼ਵਾਸੀ ਨੇ। ਲੇਕਿਨ ਜਦੋਂ ਜ਼ਿੰਦਗੀ ਟਟੋਲੀ ਜਾਂਦੀ ਆ ਜਾਂ ਘਰ ਟਟੋਲਿਆ ਜਾਵੇ, ਆਤਮਿਕ ਜ਼ਿੰਦਗੀ ਟਟੋਲੀ ਜਾਵੇ, ਤਾਂ ਰੱਬ ਨਹੀਂ, ਦੁਨਿਆਵੀ ਤੌਰ ਤੇ ਬਰਕਤ ਵਾਲੇ ਨਹੀਂ ਹੋਏ ਹੈ। ਜਿਸਮਾਨੀ ਤੌਰ ਵਿੱਚ ਵੀ ਸੁੱਖ ਹੈ ਨਹੀਂ ਉਹਨਾਂ ਦੇ ਕੋਲੋਂ, ਰੂਹਾਨੀ ਤੌਰ ਤੇ ਤਾਂ ਬਹੁਤ ਅਲੱਗ ਗੱਲ ਵਾ। ਇਸ ਲਈ ਤੁਸੀਂ ਅਤੇ ਮੈਂ ਆਪਣੇ ਆਪ ਦੇ ਵਿੱਚ ਆਈਏ, ਮੁੜ ਆਈਏ। ਜਦੋਂ ਅਸੀਂ ਆਪਣੇ ਆਪ ਦੇ ਵਿੱਚ ਆਵਾਂਗੇ ਤਾਂ ਵੇਲਾ ਨਿਕਲ ਜਾਵੇਗਾ। ਅਜੇ ਵੇਲਾ ਵਾ, ਸੁਧਾਰ ਕਰੇ, ਸਪਿਰਚੁਅਲ ਫਿਜ਼ੀਕਲ ਟਾਈਮ ਸਾਂਭੇ, ਵੇਲਾ ਨਾ ਗਵਾਵੇਂ। ਹਫਤਾ ਨਿਕਲ ਗਿਆ, ਹਫਤਾ ਸੌਖਾ ਨਿਕਲ ਗਿਆ, ਘਰ ਚੱਲ ਕੋਈ ਰੋਟੀ ਨਹੀਂ ਬਣਨੀ। ਮਹੀਨਾ ਨਿਕਲ ਗਿਆ, ਸਾਡੇ ਪੈਸੇ ਬਚ ਕੇ ਮਹੀਨੇ ਦੇ, 2 ਮਹੀਨੇ, ਟਾਈਮ ਨਾ ਖਰਾਬ ਕਰੇ। ਆਪਣੀ ਆਤਮਿਕ ਜ਼ਿੰਦਗੀ ਬਾਰੇ, ਸਰੀਰਕ ਜ਼ਿੰਦਗੀ ਬਾਰੇ ਗੌਰ ਮਾਰੇ। ਆਪ ਬੇਵਕੂਫ ਬਣ ਕੇ, ਹਨਾ, ਬੁੱਧੀਮਾਨ ਬਣ ਕੇ ਬੇਵਕੂਫ ਨਾ ਬਣੇ। ਟਾਈਮ ਨਾ ਖਰਾਬ ਕरें, ਵੇਲਾ ਨਾ ਖਰਾਬ ਕरें।
ਇਸ ਲਈ ਉੱਦਾਂ ਕਰੇ ਜਿੱਦਾਂ ਪਰਮੇਸ਼ਰ ਚਾਹੁੰਦਾ। ਲੇਕਿਨ ਜਦੋਂ ਘਟਨਾ ਹੋ ਜਾਣੀ ਆ, ਫਿਰ ਆਪਣੇ ਆਪ ਦੇ ਵਿੱਚ ਆਉਣਾ ਵਾ, ਤੇ ਫਿਰ ਕਾਹਦੀ ਅਕਲਮੰਦੀ ਆ? ਅਕਲਮੰਦੀ ਤੇ ਤਾਂ ਵਾ ਜਦੋਂ ਘਟਨਾ ਹੋਣ ਤੋਂ ਪਹਿਲਾਂ ਅਸੀਂ ਪੈਰ ਸੰਭਲ ਲਈਏ। ਸਾਨੂੰ ਪਤਾ ਵਾ ਅੱਗੇ ਟੋਇਆ ਵਾ ਅਤੇ ਫਿਰ ਅਸੀਂ ਅੱਖਾਂ ਬੰਦ ਕਰਕੇ ਉਧਰ ਨੂੰ ਜਾਣ ਡੇ, ਤਾਂ ਮੈਂ ਕਹਾਂਗਾ ਕਿ ਅਸੀਂ ਬੇਵਕੂਫ ਹਾਂ ਫਿਰ। ਇਸ ਲਈ ਤੁਸੀਂ ਅਤੇ ਮੈਂ ਸੁਧਾਰ ਕਰੀਏ, ਆਪਣੇ ਆਪ ਦੇ ਵਿੱਚ ਆ ਜਾਏ, ਮੁੜ ਆਈਏ। ਟਾਈਮ ਨਾ ਖਰਾਬ ਕਰੋ, ਮਹੀਨੇ ਨਾ ਖਰਾਬ ਕਰੋ, ਸਾਲਾਂ ਦੇ ਸਾਲ ਨਾ ਖਰਾਬ ਕਰੋ। ਕਾਰਨ ਪਰਮੇਸ਼ਰ ਨੂੰ ਪਹਿਚਾਨਿਆ ਨਹੀਂਗਾ। ਬਹੁਤ ਘੱਟ ਲੋਕਾਂ ਦੇ ਘਰਾਂ 'ਚ ਮੀਟਿੰਗ ਹੁੰਦੀ ਆ, ਅੱਜ ਵੀ 10 ਰੁਪਈਏ ਵਾਲੇ ਆ। ਸ਼ਰਮ ਆਉਂਦੀ ਹੈ ਮੈਨੂੰ, ਅੱਜ ਵੀ ਲੋਕ 10 ਰੁਪਏ ਲੈ ਕੇ ਆਉਂਦੇ ਚਰਚ ਦੇ ਵਿੱਚ। ਮੈਂ ਪਿਛਲੇ ਦਿਨਾਂ 'ਚ ਥਾਣੇ ਗਿਆ, ਮੈਨੂੰ ਕੀ ਪਤਾ ਥਾਣੇ ਦਾ ਹਿਸਾਬ ਕਿਤਾਬ, ਮੈਂ ਤੇ ਪੈਸੇ ਲੈ ਕੇ ਨਹੀਂ ਆਇਆ। ਕਹਿੰਦਾ ਪਾਦਰੀ ਸਾਹਿਬ ਜੀ ਤੁਹਾਨੂੰ ਪਤਾ ਥਾਣੇ ਜਾਣਾ ਵਾ, ਪੈਸੇ ਲੈ ਕੇ ਨਹੀਂ ਆਏ ਹੈਗੇ। ਹੈਰਾਨਗੀ ਵਾਲੀ ਗੱਲ ਆ। ਮੈਨੂੰ ਉਦੋਂ ਪਤਾ ਲੱਗਾ ਕਿ ਥਾਣੇ ਵੀ ਪੈਸੇ ਲੈ ਕੇ ਜਾਣੇ ਪੈਂਦੇ ਆ, ਜਦ ਵੀ ਹੌਸਪੀਟਲ ਪੈਸੇ ਲੈ ਕੇ ਜਾਣੇ ਪੈਂਦੇ ਹੁੰਦੇ ਆ। ਲੇਕਿਨ ਉਸ ਦਿਨ ਅਕਲ ਮੈਨੂੰ ਉਸ ਟਾਈਮ ਤੇ ਮੈਨੂੰ ਸਮਝ ਇਹ ਗੱਲ ਦੀ ਆਈ ਕਿ ਥਾਣੇ ਦੇ ਵਿੱਚ ਵੀ ਪੈਸੇ ਲੈ ਕੇ ਜਾਣੇ ਪੈਂਦੇ। ਮੈਂ ਪੈਸੇ ਸੱਚੀ ਮੁੱਚੀ ਕੋਈ ਨਹੀਂ ਖੜਿਆ ਸੀ। ਮੈਂ ਕੀ ਕਹਿਣਾ ਚਾਹਣ ਡਿਆ ਕਿ ਥਾਣੇ ਦੇ ਵਿੱਚ ਵੀ ਜਿਹੜਾ ਨਾ ਪੈਸੇ ਲੈ ਕੇ ਜਾਂਦਾ ਪੈਣਾ, ਮੈਨੂੰ ਪਤਾ ਨਹੀਂ ਸੀਗਾ ਤੇ ਬਹੁਤਿਆਂ ਲੋਕਾਂ ਨੂੰ ਪਤਾ ਨਹੀਂਗਾ ਚਰਚ 'ਚ ਕੀ ਲੈ ਕੇ ਜਾਣਾ ਵਾ। 10 ਹੀ ਲੈ ਕੇ ਆਉਂਦੇ ਨੇ ਬਸ, ਉਹੀ ਮਾੜੇ ਤੋਂ ਮਾੜਾ, ਹਲਕੇ ਤੋਂ ਹਲਕਾ, ਸਸਤੇ ਸਸਤਾ, ਥੋੜੇ ਤੋਂ ਥੋੜਾ ਕਰਦੇ ਨੇ। ਬਹੁਤਾ ਕਿੱਥੋਂ ਭਾਲਦੇ ਨੇ ਤੁਸੀਂ ਤੇ ਮੈਂ? ਆਪਣੇ ਆਪ ਦੇ ਵਿੱਚ ਜਦੋਂ ਆਉਣਗੇ ਨਾ ਤੁਸੀਂ, ਹੋ ਸਕਦਾ ਵਾ ਕਿ 2 ਸਾਲ ਬਾਅਦ ਜਾਂ ਜਦੋਂ ਮੰਜੇ ਤੇ ਪੈ ਜਾਓ, ਫੇਰ ਕਵੇ ਕਿ ਰੱਬਾ ਮੈਨੂੰ ਕਿਰਪਾ ਕਰ ਦੇਵੇ, ਮੈਂ ਤੇ ਆਹ ਗਲਤੀਆਂ ਕੀਤੀ ਤਾਂ ਸਜ਼ਾ ਮਿਲੀ ਮੈਨੂੰ, ਆਹ ਜਿਹੜੇ ਗੁਨਾਹ ਕਰਦੇ ਰਹੇ ਤਾਂ ਮੈਨੂੰ ਸਜ਼ਾ ਮਿਲੀ, ਜਦੋਂ ਮੰਜੇ ਤੇ ਪੈ ਜਾਏ ਫਿਰ ਉਸ ਟਾਈਮ ਤੇ ਲੱਗੇ। ਲੇਕਿਨ ਉਸ ਟਾਈਮ ਤੇ ਜਵਾਬ ਦੇ ਗਿਆ ਹੋਵੇਗਾ ਸਰੀਰ, ਵੇਲਾ ਨਿਕਲ ਗਿਆ ਹੋਵੇਗਾ। ਇਸ ਲਈ ਅੱਜ ਵਚਨ ਤੁਹਾਨੂੰ ਤੇ ਮੈਨੂੰ ਸਿਖਾਲਦਾ ਵਾ ਕਿ ਤੁਸੀਂ ਤੇ ਮੈਂ ਸੁਧਾਰ ਕਰੀਏ ਆਪਣਾ, ਆਪਣੇ ਆਪ ਦੇ ਵਿੱਚ ਆ ਜਾਈਏ, ਖੁਦਾ ਵੱਲ ਮੁੜ ਆਈਏ, ਉਹ ਚੀਜ਼ਾਂ ਪਾ ਲਈਏ ਜੋ ਸਾਡੇ ਵਾਸਤੇ ਉਹਨੇ ਰੱਖੀਆਂ ਵਾ। ਅੱਖ ਨੇ ਨਹੀਂ ਦੇਖੀ, ਕੰਨ ਨੇ ਵੀ ਸੁਣੀ ਨਹੀਂ ਕਿਸੇ ਨੇ, ਦਿਮਾਗ ਦੇ ਵਿੱਚ ਵੀ ਨਹੀਂ ਆਉਣ ਡਈ ਸਾਡੇ, ਲੇਕਿਨ ਖੁਦਾਵੰਦ ਨੇ ਤਿਆਰ ਰੱਖੀਆਂ ਸਾਡੇ ਵਾਸਤੇ। ਬਾਈਬਲ ਕਹਿੰਦੀ ਆਪਣੇ ਪ੍ਰੇਮੀਆਂ ਨੂੰ ਦਿੰਦਾ ਉਹ ਚੀਜ਼ਾਂ। ਆਪਣੇ ਆਪ ਦੇ ਵਿੱਚ ਆ ਜਾਈਏ, ਸੁਧਾਰ ਕਰੀਏ, ਆਪਣੀ ਅੱਖਾਂ ਬੰਦ ਕਰੀਏ, ਸਿਰਾਂ ਨੂੰ ਝੁਕਾਈਏ। ਦੁਨੀਆ ਦੇ ਸੁਆਮੀ, ਬੋਏ ਗਏ ਬਾਣੀ ਫਲਵੰਤ ਹੁੰਦੇ, ਬਰਕਤ ਔਰ ਆਸ਼ੀਸ਼ ਦਾ ਕਾਰਨ ਬਣਦੇ ਪਵਿੱਤਰ ਪਿਤਾ ਜੀ। ਇਹ ਪਿਤਾ ਜੀ ਉਜਾੜੂ ਪੁੱਤਰ ਦਾ ਸਟੋਰੀ ਜੋ ਅਸੀਂ ਪੜ੍ਹੀ ਹੈ ਪਿਤਾ ਗਵਾਹੀ, ਪੁੱਤਰ ਨੂੰ ਅਕਲ ਆ ਗਈ ਆ, ਜੋ ਉਜਾੜ ਕੇ ਆਪਣਾ ਸਾਰਾ ਕੁਝ ਵਾਪਸ ਪਿਤਾ ਬਾਰੇ ਵਿਚਾਰ ਕਰਦਾ। ਅੱਜ ਬਹੁਤ ਸਾਰੇ ਲੋਕ ਪਿਤਾ ਪਰਮੇਸ਼ਰ ਜੀ ਵੇਲਾ ਗਵਾ ਰਹੇ ਨੇ, ਸਮਾਂ ਗਵਾਣ ਡੇ ਨੇ। ਸਾਡੀ ਪ੍ਰਾਰਥਨਾ ਅਕਲ ਸਮਝ ਬੁੱਧ ਦੇ ਪਿਤਾ, ਵੇਲਾ ਨਾ ਗਵਾਈਏ, ਵਾਪਸ ਆ ਜਾਈਏ ਪਿਤਾ। ਢੂੰਡਣ ਵਾਲੇ ਬੱਚਿਆਂ ਤੇ ਤੁਹਾਡੇ ਤੇ ਰਹਿਮਤ ਹੋਵੇ, ਤਰਸ ਹੋਵੇ, ਮਨ ਫਿਰਾਉਣ ਮੋੜ ਆਉਣ ਪਿਤਾ ਜੀ। ਜੀ ਪਰਮੇਸ਼ਰ ਦੀ ਹਜ਼ੂਰੀ ਸੁੱਖ ਦੇ ਤੇ ਬਰਕਤ ਦੇ ਨਿਕਲਣ ਪਾਵੇ ਪਿਤਾ। ਰਹਿਮ ਤਰਸ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਸੀਲੇ, ਆਮੀਨ।